ਜਿਹੜੀ ਹੁਣ 302 ਪਹਿਲਾਂ ਜਿਹੜੀ ਲੱਗਦੀ ਸੀ, ਉਹ ਇੰਡੀਅਨ ਪੀਨਲ ਕੋਡ ਦੇ ਵਿੱਚ ਲੱਗਦੀ ਸੀ, 302 ਮਰਡਰ ਤੱਕ ਸੀ, FIR registered ਹੁੰਦੀ ਸੀ। ਹੁਣ ਜਦੋਂ ਭਾਰਤੀ ਨਿਆਂ ਸੰਹਿਤਾ, ਜਿਹੜਾ BNS ਨਵਾਂ ਕਾਨੂੰਨ ਲਾਗੂ ਹੋਇਆ 1 ਜੁਲਾਈ ਤੋਂ, ਉਹਦੇ ਵਿੱਚ 103 ਅੰਡਰ ਕਲੋਜ਼ 5 ਦੇ ਅੰਡਰ ਆਊਗੀ। ਪਹਿਲਾਂ ਸੀਗੀ 511 ਸੈਕਸ਼ਨ ਤੱਕ ਜਿਹੜੀ ਇੰਡੀਅਨ ਪੈਨਲ ਕੋਡ ਸੈਕਸ਼ਨ ਸੀਗੀ। ਹੁਣ ਉਹ ਸੈਕਸ਼ਨਾਂ ਨੂੰ ਘਟਾ ਕੇ ਉਹਨੂੰ ਕਲੋਜ਼ ਬਣਾਤੇ ਆ। ਜਿਹੜੇ ਕੁਝ 354 ਸੀਗੀ ਜਿਵੇਂ, ਉਹਨਾਂ ਨੂੰ ABC ਜਿਹੜੀ 1 2 3 ਦੇ ਅੰਡਰ ਲਿਆ ਕੇ ਉਹ ਕਲੋਜ਼ ਬਣਾਤੇ। 18 ਸਾਲ ਤੋਂ ਘੱਟ ਪੋਕਸੋ ਦੇ ਤਹਿਤ FIR registered ਹੁੰਦੀ ਸੀ। ਪਹਿਲਾਂ ਇੱਕ ਲਾਈਨ ਲਿਖੀ ਜਾਂਦੀ ਸੀਗੀ IPC ਦੇ ਵਿੱਚ, ਡੈਫੀਨੇਸ਼ਨ ਸੀ ਲੈਸ ਦੈਨ 10 ਇਅਰ ਤੋਂ ਘੱਟ ਸਜ਼ਾ ਨਹੀਂ ਹੋਣੀ ਜਾਂ ਉਹ ਤੋਂ ਵੱਧ ਹੋਣੀ ਹੈ, ਇੰਨੀ 10 ਸਾਲ ਦੀ ਸਜ਼ਾ ਹੋ ਸਕਦੀ। ਉਹਦੇ 'ਚ ਹੁਣ ਇੱਕ ਡੈਫੀਨੇਸ਼ਨ ਉਹਨੇ ਕਲੀਅਰ ਕਰਤੀ ਹੈ ਕਿ ਸਜ਼ਾ ਵਧਾ ਦਿੱਤੀ ਗਈ ਹੈ। ਸਜ਼ਾ ਪ੍ਰੋਪਰ ਇੱਕੋ ਹੀ ਕਰਨੀ ਹੈ, ਜਾਂ ਤਾਂ ਉਹ ਬੰਦਾ ਬਰੀ ਹੋਊਗਾ ਜਾਂ ਉਹਨੂੰ ਸਜ਼ਾ ਉਨੀ ਹੋਈ ਹੋਊਗੀ, ਲਾਈਫ ਟਾਈਮ ਸਜ਼ਾ ਹੋਊਗੀ। ਕਿ ਟਾਈਮ ਬਾਉਂਡ ਦੀ ਵੀ ਪ੍ਰੋਵੀਜ਼ਨ ਇਸ ਸੈਕਸ਼ਨ ਦੇ ਵਿੱਚ ਆ ਗਈ। ਜਿਵੇਂ ਕੇਸਾਂ 'ਚ ਬੜਾ ਲੰਬਾ ਲਟਕਣਾ ਪੈਂਦਾ ਸੀਗਾ ਕਿ ਹਾਂ ਵੀ ਅੱਜ ਤਰੀਕ ਪੈ ਗਈ, ਸਿੱਧਾ 3 ਮਹੀਨੇ ਦੀ ਪੈ ਗਈ, 6 ਮਹੀਨੇ ਦੀ ਪੈ ਗਈ। ਇਹ ਹਰ ਸੈਕਸ਼ਨ ਦੇ ਵਿੱਚ ਇੱਕ ਟਾਈਮ ਬਾਉਂਡ ਕਰ ਦਿੱਤਾ ਜਾਊਗਾ ਕਿ ਇਹ ਜਿਹੜੀ ਕੇਸ ਹੈ ਇੰਨੀ ਦੇਰ 'ਚ ਖਤਮ ਹੋ ਜਾਊ। ਗੱਲ ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ 1 ਜੁਲਾਈ ਤੋਂ ਪਹਿਲਾਂ ਜੇ ਕੋਈ FIR registered ਹੋਈ ਹੋਈ ਹੈ, ਉਹ ਭਾਵੇਂ 2 ਸਾਲ ਕੇਸ ਚੱਲੇ, 3 ਸਾਲ ਚੱਲੇ, ਉਹੀ IPC ਦੇ ਤਹਿਤ ਹੀ ਚੱਲਣੀ ਹੈ। ਉਹਦੇ 'ਚ ਸਜ਼ਾ ਵੀ ਜਿਹੜੀ ਹੋਣੀ ਹੈ IPC ਤਹਿਤ ਹੀ ਹੋਣੀ ਹੈ। ਤੇ ਜੇ 1 ਜੁਲਾਈ ਤੋਂ ਪਹਿਲਾਂ ਕਿਸੇ ਨੂੰ ਜੋ ਸਜ਼ਾ ਵੀ ਹੋਈ ਹੈ ਜਾਂ ਬਰੀ ਹੋਇਆ, ਜੇ ਉਹਦੀ ਅਪੀਲ ਵੀ ਕਰਨੀ ਹੈ, ਉਹੀ ਸੈਕਸ਼ਨ ਦੇ IPC ਦੇ ਤਹਿਤ ਅਪੀਲ ਫਾਈਲ ਹੋਊਗੀ ਜਿਹੜੀ ਹਾਈਅਰ ਕੋਰਟ ਦੇ ਵਿੱਚ ਹੋਣੀ ਹੈ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਹੁਣ ਨਵੇਂ ਕਾਨੂੰਨ ਆ ਗਏ ਨੇ। ਕਾਨੂੰਨ ਕੀ ਆ ਗਏ ਨੇ? ਅਗਰ ਤੁਹਾਡੇ ਉੱਤੇ ਪਹਿਲੇ 302 ਲੱਗਦੀ ਸੀ, ਉਹ ਬਦਲ ਗਈ ਹੈ। ਉਹ ਬਦਲ ਕਿੱਦਾਂ ਗਈ ਹੈ, ਤੁਹਾਨੂੰ ਸਾਰਾ ਦੱਸਾਂਗੇ ਵੀ ਕਿਹੜੀ ਕਿਹੜੀ ਧਾਰਾ ਕਿੱਥੇ ਕਿੱਥੇ ਲੱਗਣੀ ਹੈ ਹੁਣ, ਕਿਉਂਕਿ ਹੁਣ ਤੁਸੀਂ ਕਨਫਿਊਜ਼ ਹੋ ਜਾਣਾ ਵੈ। ਕਿਉਂਕਿ ਇਸ ਕਰਕੇ ਕਨਫਿਊਜ਼ ਹੋ ਜਾਣਾ, ਮੇਰੇ ਹੱਥ ਦੇ ਵਿੱਚ ਇੱਕ ਨਵੀਂ ਕਿਤਾਬ ਹੈ, ਤੁਸੀਂ ਦੇਖ ਸਕਦੇ ਹੋ, ਨਿਊ ਕ੍ਰਿਮੀਨਲ ਲਾਅ ਦੀ ਹੈਗੀ ਹੈ। ਇਹ ਕਿਤਾਬ ਜਿਹੜੀ ਹੈ ਰੀਸੈਂਟਲੀ ਜਿਹੜੀ ਹੈ ਆਈ ਹੈ, ਕਿਉਂਕਿ ਇਹਦੇ ਵਿੱਚ ਅਫੈਂਸ ਜਿਹੜੇ ਉਹ ਨੇ ਜਿਹੜੇ ਅਫੈਂਸ ਜਿਹੜੇ ਨੇ ਬਦਲੇ ਗਏ ਨੇ। ਲੇਕਿਨ ਸਾਡੇ ਨਾਲ ਇੰਦਰਪਾਲ ਸਿੰਘ ਨੋਬੀ ਮੌਜੂਦ ਨੇ। ਇੰਦਰਪਾਲ ਨੋਬੀ ਜੀ, ਪਹਿਲੇ ਤਾਂ ਸਵਾਗਤ ਹੈ Ludhiana Live ਵਿੱਚ।
ਬਹੁਤ ਬਹੁਤ thank you ਵਿਸ਼ਾਲ ਜੀ, ਤੁਹਾਡਾ ਸਾਡੇ ਕੋਲ ਆਉਣ ਦਾ ਬਹੁਤ ਬਹੁਤ ਧੰਨਵਾਦ।
ਵਕੀਲ ਸਾਹਿਬ, ਮੈਨੂੰ ਇੱਕ ਗੱਲ ਦੱਸੋ ਨੋਬੀ ਸਾਹਿਬ, ਕਿੰਨਾ ਕੁ ਪਹਿਲੇ ਕਾਨੂੰਨ ਤੇ ਨਵੇਂ ਕਾਨੂੰਨ ਦੇ ਵਿੱਚ ਫਰਕ ਪਿਆ ਵੈ?
ਹਾਂ ਬਿਲਕੁਲ, ਇਹ ਕੁਐਸਚਨ ਬੜਾ ਅੱਜ ਕੱਲ ਵਾਇਰਲ ਵੀ ਹੋ ਰਿਹਾ, ਲੋਕਾਂ ਦੇ ਵਿੱਚ ਇੱਕ ਜ਼ਹਿਨ ਸੀਗੀ ਕਿ ਕੁਐਸਚਨ ਇਹ ਪੁੱਛਿਆ ਜਾਵੇ। ਪਹਿਲੀ ਗੱਲ ਤਾਂ ਕਾਫੀ ਹੱਦ ਤੱਕ 99% ਸਾਰਾ ਸਿਮਿਲਰ ਹੈ। ਜਿਹੜੀ ਡੈਫੀਨੇਸ਼ਨ ਹੈ, ਜਿਹੜੇ ਸੈਕਸ਼ਨ ਦੇ ਤਹਿਤ ਸਜ਼ਾ ਹੁੰਦੀ ਸੀਗੀ, ਸਾਰੀ ਸਿਮਿਲੈਰਿਟੀ ਹੈ। ਬਸ ਉਹਦੇ ਵਿੱਚ ਕਲੋਜ਼ ਬਣੇ ਆ ਕੁਝ, ਉਹਦੇ ਬਾਰੇ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ, ਸਾਰੀ ਕਲੀਅਰ ਕਰ ਦਾਂਗੇ ਕਿਹੜੇ ਸੈਕਸ਼ਨ ਦੇ ਵਿੱਚ ਕਿਹੜਾ ਸੈਕਸ਼ਨ ਹੁਣ ਲੱਗੂਗਾ ਜਿਹੜਾ 1 ਜੁਲਾਈ ਤੋਂ ਬਾਅਦ ਲਾਗੂ ਹੋਇਆ।
ਲੇਕਿਨ ਕਈ ਲੋਕ ਤਾਂ ਫੈਂਸੀ ਨੰਬਰ ਲੈਂਦੇ, 307, 302, ਇਹਦੇ ਨੰਬਰ ਲੈਂਦੇ 452, ਇਹਦੇ ਨੰਬਰ ਲੈਂਦੇ ਸੀ ਮੋਟਰਸਾਈਕਲਾਂ ਤੇ ਫੈਂਸੀ ਨੰਬਰ ਦਿਖਾਉਣ ਵਾਸਤੇ, ਬੁਲਟਾਂ ਦੇ ਉੱਤੇ ਲੱਗਾ, ਗੱਡੀਆਂ ਉੱਤੇ ਲੱਗਿਆ। ਹੁਣ 302 ਤੇ 307 ਕਿਹਦੇ 'ਚ ਬਦਲੀ ਗਈ?
ਹਾਂ, ਜਿਹੜੀ ਹੁਣ 302 ਪਹਿਲਾਂ ਜਿਹੜੀ ਲੱਗਦੀ ਸੀ, ਉਹ ਇੰਡੀਅਨ ਪੀਨਲ ਕੋਡ ਦੇ ਵਿੱਚ ਲੱਗਦੀ ਸੀ, 302 ਮਰਡਰ ਦਾ ਸੀਗਾ, FIR registered ਹੁੰਦੀ ਸੀ। ਹੁਣ ਜਦੋਂ ਭਾਰਤੀ ਨਿਆਂ ਸੰਹਿਤਾ, ਜਿਹੜਾ BNS ਨਵਾਂ ਕਾਨੂੰਨ ਲਾਗੂ ਹੋਇਆ 1 ਜੁਲਾਈ ਤੋਂ, ਉਹਦੇ ਵਿੱਚ 103 ਅੰਡਰ ਕਲੋਜ਼ 5 ਦੇ ਅੰਡਰ ਆਊਗੀ। ਜਿਹੜਾ 103 ਸੈਕਸ਼ਨ ਹੁਣ BNS ਦੇ ਤਹਿਤ ਮਰਡਰ ਦੀ FIR registered ਹੋਊਗੀ। ਜਿਹੜੀ ਤੁਸੀਂ ਗੱਲ ਕਹੀ ਕਿ ਪਹਿਲਾਂ ਨੰਬਰ ਲਵਾਏ ਸੀ, ਇਹ ਕੁਝ, ਇਹ ਜ਼ਰੂਰ ਲੋਕਾਂ ਦੇ ਵਿੱਚ ਆਊਗਾ ਕਿ ਪਹਿਲਾਂ 302 ਲੱਗਦੀ ਸੀ, ਹੁਣ ਇਹ 103 ਕਿੱਦਾਂ ਹੋਊਗੀ? ਇਹ ਨਵੇਂ ਸੈਕਸ਼ਨ ਦੇ ਤਹਿਤ ਬਣੀ ਹੈ, ਉਹਦੇ ਵਿੱਚ ਕਈ ਅਮੈਂਡਮੈਂਟਸ ਹੋਈਆਂ, ਜਿਹੜੇ ਕਲੋਜ਼ ਬਣੇ ਆ, ਉਹ ਡੈਫੀਨੇਸ਼ਨ ਆਪਾਂ ਕਲੀਅਰ ਕਰ ਦਿੰਦੇ ਹਾਂ।
ਲੇਕਿਨ ਇਹਦੇ ਵਿੱਚ ਇੱਕ ਤੁਸੀਂ ਕਿਹਾ 103, ਜਿਹੜੇ ਅਫੈਂਸ ਸ਼ੁਰੂ ਹੁੰਦੇ ਸੀ 109 ਤੋਂ ਸ਼ੁਰੂ ਹੁੰਦੇ ਸੀਗੇ, 109 ਤੋਂ ਸ਼ੁਰੂ ਹੁੰਦੇ ਸੀ ਨੋਬੀ ਸਾਹਿਬ? 103 ਲਗਾ ਦਿੱਤੀ ਗਈ। 103 ਇੱਦਾਂ ਲੱਗਦੀ ਹੈ ਕਿ ਇੱਦਾਂ ਕੁਝ ਧਾਰਾ ਹੈ ਹੀ ਨਹੀਂ ਗੀ ਇਹ ਵਾਲੀ। ਇਹ ਮਰਡਰ ਦੀ ਧਾਰਾ 103?
ਬਿਲਕੁਲ, ਇਹ ਮਰਡਰ ਦੀ ਧਾਰਾ ਲਗਾਈ ਗਈ ਹੈ 49 ਸੈਕਸ਼ਨ ਤੋਂ। ਜਿਹੜਾ ਭਾਰਤੀ ਨਿਆਂ ਸੰਹਿਤਾ BNS ਨਵਾਂ ਜਿਹੜਾ ਕਾਨੂੰਨ ਆਇਆ, ਆਹ ਕਿਤਾਬ ਤੁਹਾਡੇ ਕੋਲ ਹੈ, ਇਹ 358 ਸੈਕਸ਼ਨ ਤੱਕ ਬਣੀ ਹੈ ਹੁਣ। ਪਹਿਲਾਂ ਸੀਗੀ 511 ਸੈਕਸ਼ਨ ਤੱਕ ਜਿਹੜੀ ਇੰਡੀਅਨ ਪੈਨਲ ਕੋਡ ਸੈਕਸ਼ਨ ਸੀਗੀ। ਹੁਣ ਉਹ ਸੈਕਸ਼ਨਾਂ ਨੂੰ ਘਟਾ ਕੇ ਉਹਨੂੰ ਕਲੋਜ਼ ਬਣਾਤੇ ਆ। ਜਿਹੜੇ ਕੁਝ 354 ਸੀਗੀ ਜਿਵੇਂ, ਉਹਨਾਂ ਨੂੰ ABC ਜਿਹੜੀ 1, 2, 3 ਦੇ ਅੰਡਰ ਲਿਆ ਕੇ ਉਹ ਕਲੋਜ਼ ਬਣਾਤੇ ਆ।
ਲੇਕਿਨ ਇਹ 'ਚ ਬਦਲੀ ਕਿਹੜੀ ਧਾਰਾ ਗਈਆਂ? 307 ਕਿਹਦੇ 'ਚ ਬਦਲੀ ਗਈ ਫਿਰ?
ਜਿਹੜੀ ਸੈਕਸ਼ਨ 307, ਦੇਖੋ ਵਿਸ਼ਾਲ ਜੀ, ਪਤਾ ਹੀ ਗੱਲ ਆ, ਇਹ ਨਵੇਂ ਹਾਲੇ ਸਾਰੇ ਅਮੈਂਡਮੈਂਟਸ ਚੱਲ ਰਹੀਆਂ। ਕਈ ਬਾਰ ਐਸੋਸੀਏਸ਼ਨ ਨੇ ਆਲ ਓਵਰ ਇੰਡੀਆ ਦੇ ਵਿੱਚ ਕਈਆਂ ਨੇ ਹੜਤਾਲਾਂ ਵੀ ਕਰਤੀਆਂ ਯੂਨੈਨਿਮਸਲੀ, ਕਿਉਂਕਿ ਜਿਹਨੇ IPC ਪੜ੍ਹੀ ਹੋਈ ਆ, ਕਿੰਨੀ ਪੁਰਾਣੀ ਚੱਲਦੀ ਆ ਰਹੀ ਸੀਗੀ, ਹੁਣ ਸਾਰਿਆਂ ਦੇ ਇੱਕ ਸੀਗਾ ਕਿ ਉਹ ਸੈਕਸ਼ਨ ਲੱਗਣਾ ਹੈ, ਫਟਾਫਟ ਬੰਦਾ ਕਿਤਾਬ ਪੜ੍ਹ ਕੇ ਦੱਸ ਦਿੰਦਾ ਸੀ। ਹੁਣ ਜਿੱਦਾਂ ਜਿੱਦਾਂ ਚੱਲੀ ਜਾਊਗਾ, ਨਵੇਂ ਸੈਕਸ਼ਨ FIR registered ਹੋਣਗੀਆਂ, ਉੱਦਾਂ ਉੱਦਾਂ ਉਹਨਾਂ ਦੇ ਧਿਆਨ ਦੇ ਵਿੱਚ ਆ ਕੇ ਨਾਲ ਦੀ ਨਾਲ ਫਿਰ ਉਹ ਤਾਂ ਓਬਵੀਅਸ ਹੈ ਕਿ ਆਪਣੇ ਧਿਆਨ ਚ ਆ ਜਾਊਗਾ।
ਲੇਕਿਨ ਹੁਣ ਪੁਲਿਸ ਵਾਲੇ ਵੀ ਜ਼ਿਆਦਾਤਰ ਵਕੀਲਾਂ ਦੀ ਸਲਾਹ ਲੈਣਗੇ ਅਫੈਂਸ ਦਰਜ ਕਰਦੇ ਹੋਏ, ਕਿਉਂਕਿ ਪੁਲਿਸ ਵਾਲੇ ਤੋਂ ਇੰਨਾ ਪਤਾ ਨਹੀਂ ਹੋਊਗਾ ਕਿ ਕਿਹੜਾ ਅਫੈਂਸ ਕਿਹਦੇ 'ਚ ਬਦਲਿਆ ਗਿਆ ਵਾ, ਕਿਉਂਕਿ ਪੁਰਾਣੇ ਦੇ ਹਿਸਾਬ ਨਾਲ ਪੁਰਾਣਾ ਚੱਲਦਾ ਸੀਗਾ।
ਨਹੀਂ, ਉਹ ਐਕਚੁਅਲੀ ਇੱਦਾਂ ਕਿ ਪਿੱਛੇ ਇਹਨਾਂ ਦੀ ਟ੍ਰੇਨਿੰਗਾਂ ਵੀ ਲੱਗੀਆਂ, ਜੋ ਉਹ ਓਬਵੀਅਸ ਹੈ, ਇੱਕਦਮ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੱਗੇਗਾ। ਹੁਣ ਮੈਂ ਆਹ ਥੋੜ੍ਹੀ ਦੇਰ ਪਹਿਲਾਂ ਦੇਖ ਰਿਹਾ ਸੀਗਾ, 1 ਤਰੀਕ ਤੋਂ ਬਾਅਦ 3 ਤਰੀਕ ਨੂੰ ਕੋਈ 376 ਦੀ ਵੀ FIR register ਕਰ ਰਹੇ ਆ, ਜਦ ਕਿ ਉਹ ਸਾਹਨੇਵਾਲ ਥਾਣੇ ਕਹਿ ਰਹੇ ਸੀ 376, ਜਦ ਕਿ ਉਹ 376 ਬਦਲ ਕੇ ਕੋਈ ਹੋਰ ਸੈਕਸ਼ਨ ਬਣ ਗਿਆ ਹੋਇਆ। ਉਹ ਮੈਂ ਤੁਹਾਨੂੰ ਚੈੱਕ ਕਰਕੇ ਦੱਸ ਦਿੰਦਾ। ਜਿਹੜਾ 376 ਦਾ ਸੈਕਸ਼ਨ ਸੀਗਾ, ਉਹ ਤੁਸੀਂ 307 ਦੀ ਗੱਲ ਕੀਤੀ ਸੀ, ਉਹ 307 ਨੂੰ 109 ਚ FIR ਹੁਣ ਹੋਇਆ ਕਰੇਗੀ।
307 109 ਚ।
ਹਾਂ, ਅਟੈਂਪਟ ਟੂ ਮਰਡਰ, ਜਿਵੇਂ ਪਹਿਲਾਂ ਕਹਿੰਦੇ 307 ਲੱਗ ਗਈ, ਉਹ ਹੁਣ 109 ਦੇ ਤਹਿਤ FIR ਦਰਜ ਹੋਇਆ ਕਰੂਗੀ, ਜਿਹੜੀ BNS ਦੇ ਸੈਕਸ਼ਨ ਦੇ ਤਹਿਤ।
ਲੇਕਿਨ ਨੋਬੀ ਜੀ, ਇਹਦੇ ਵਿੱਚ ਕਾਫੀ ਸਾਹਮਣੇ ਆਇਆ ਸੀਗਾ, ਇਹ ਮੈਂ ਕਿਤਾਬ ਪੜ੍ਹੀ ਸੀ, ਉਹਦੇ ਵਿੱਚ ਆਹ ਲਿਖਿਆ ਜਾ ਰਿਹਾ ਕਿ 18 ਸਾਲ ਤੋਂ ਪਹਿਲੇ ਜਿਹੜੇ ਰੇਪ ਹੋ ਜਾਂਦਾ, ਜਿੱਦਾਂ ਬੱਚੀ ਦਾ ਰੇਪ ਹੁੰਦਾ ਜਾਂ 16 ਸਾਲ ਦੀ ਜਾਂ 15 ਸਾਲ ਦੀ ਬੱਚੀ ਦਾ ਰੇਪ ਹੋ ਜਾਂਦਾ, ਪੋਸਕੋ ਦਾ ਨਾਲ ਸਟੈਂਡ ਕਰਦੀ ਹੈ, ਲੇਕਿਨ ਉਹਦੇ ਵਿੱਚ ਸਜ਼ਾ ਜਿਹੜੀ ਹੈ ਵੱਧ ਤੋਂ ਵੱਧ ਕਰ ਦਿੱਤੀ ਗਈ, ਉਹਦੇ ਵਿੱਚ 10 ਸਾਲ ਕੱਟ ਦਿੱਤੀ ਗਈ ਲਾਈਨ 10 ਸਾਲ ਵਾਲੀ।
ਬਿਲਕੁਲ ਸਹੀ ਗੱਲ ਹੈ। ਜਿਹੜੀ 18 ਸਾਲ ਤੋਂ ਘੱਟ ਪੋਕਸੋ ਦੇ ਤਹਿਤ FIR registered ਹੁੰਦੀ ਸੀ, ਪਹਿਲਾਂ ਇੱਕ ਲਾਈਨ ਲਿਖੀ ਜਾਂਦੀ ਸੀਗੀ IPC ਦੇ ਵਿੱਚ, ਡੈਫੀਨੇਸ਼ਨ ਸੀ ਲੈਸ ਦੈਨ 10 ਈਅਰ ਤੋਂ ਘੱਟ ਸਜ਼ਾ ਨਹੀਂ ਹੋਣੀ ਜਾਂ ਉਹ ਤੋਂ ਵੱਧ ਹੋਣੀ ਹੈ, ਇੰਨੀ 10 ਸਾਲ ਵੀ ਸਜ਼ਾ ਹੋ ਸਕਦੀ। ਉਹਦੇ 'ਚ ਹੁਣ ਇੱਕ ਡੈਫੀਨੇਸ਼ਨ ਉਹਨੇ ਕਲੀਅਰ ਕਰਤੀ ਹੈ ਕਿ ਸਜ਼ਾ ਵਧਾ ਦਿੱਤੀ ਗਈ ਹੈ। ਸਜ਼ਾ ਪ੍ਰੋਪਰ ਇੱਕੋ ਹੀ ਕਰਨੀ ਹੈ, ਜਾਂ ਤਾਂ ਉਹ ਬੰਦਾ ਬਰੀ ਹੋਊਗਾ ਜਾਂ ਉਹਨੂੰ ਸਜ਼ਾ ਉਨੀ ਹੋਈ ਹੋਊਗੀ, ਲਾਈਫ ਟਾਈਮ ਸਜ਼ਾ ਹੋਊਗੀ।
ਮਤਲਬ ਜਿਹੜਾ ਉਹਦੇ ਨਾਲ ਭਾਗੀਦਾਰ ਸੀਗਾ, ਉਹਨੂੰ ਵੀ ਉਨੀ ਸਜ਼ਾ ਹੋਊਗੀ, ਮਤਲਬ ਜ਼ਮਾਨਤ ਨਹੀਂ ਹੋਏਗੀ ਜਲਦੀ। ਮਤਲਬ 10 ਸਾਲ ਦੀ ਸਜ਼ਾ ਇਹਦੇ ਚੋਂ ਕੱਟ ਦਿੱਤੀ ਗਈ ਹੈ ਕਿ 10 ਸਾਲ ਤੋਂ ਥੱਲੇ, 10 ਸਾਲ ਤੋਂ ਉੱਪਰ ਦੀ ਇਹ ਪ੍ਰਾਵਧਾਨ ਕੱਟ ਦਿੱਤਾ ਗਿਆ ਹੈ।
ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਿੱਚ ਹੁਣ ਉਹ ਜਿਹੜੇ ਤਹਿਤ ਸੈਕਸ਼ਨ ਦੇ ਤਹਿਤ ਉਨੀ ਸਜ਼ਾ ਬਰਾਬਰ ਹੋਇਆ ਕਰੇਗੀ ਜਿਹੜਾ ਭਾਗੀਦਾਰੀ ਹੋਊ।
ਜਿੱਦਾਂ ਪਹਿਲੇ ਡਕੈਤੀ ਤੇ ਲੱਗਦੀ ਸੀ, 395 ਨਾਲ ਲੱਗਦੀ ਸੀਗੀ, ਹੁਣ ਉਹ 395 ਜਿਹੜੀ ਹੈ ਡਕੈਤੀ ਦੀ ਹੁਣ ਬਦਲ ਦਿੱਤੀ ਗਈ ਹੈ।
ਉਹ ਪਹਿਲਾਂ ਲੱਗਦੀ ਸੀ 399 402 ਦੇ ਤਹਿਤ FIR ਡਕੈਤੀ ਦੀ ਜਿਹੜੀ ਰਜਿਸਟਰਡ ਹੁੰਦੀ ਸੀਗੀ, ਉਹ ਹੁਣ ਜਿਹੜੀ ਹੈ 310 4, ਉਹ ਕਲੋਜ਼ ਬਣਾਤਾ ਨਾ, ਉਹ ਕਲੋਜ਼ ਬਣਾ ਕੇ ਉਹਨਾਂ ਨੇ ਉਹਦੇ ਚ ਡੈਫੀਨੇਸ਼ਨ ਹਾਲੇ ਤੁਹਾਨੂੰ ਮੈਂ ਕਲੀਅਰ ਕਰ ਦੂੰਗਾ ਕਿ ਉਹਦੇ ਤਹਿਤ ਸਜ਼ਾ ਕਿੰਨੀ ਉਹਨਾਂ ਨੇ ਫਿਕਸ ਕਰਤੀ ਹੈ। ਹੋਰ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਟਾਈਮ ਬਾਉਂਡ ਦੀ ਵੀ ਪ੍ਰੋਵੀਜ਼ਨ ਇਸ ਸੈਕਸ਼ਨ ਦੇ ਵਿੱਚ ਆ ਗਈ। ਜਿਵੇਂ ਕੇਸਾਂ 'ਚ ਬੜਾ ਲੰਬਾ ਲਟਕਣਾ ਪੈਂਦਾ ਸੀਗਾ ਕਿ ਹਾਂ ਵੀ ਅੱਜ ਤਰੀਕ ਪੈ ਗਈ, ਸਿੱਧਾ 3 ਮਹੀਨੇ ਦੀ ਪੈ ਗਈ, 6 ਮਹੀਨੇ ਦੀ ਪੈ ਗਈ। ਇਹ ਹਰ ਸੈਕਸ਼ਨ ਦੇ ਵਿੱਚ ਇੱਕ ਟਾਈਮ ਬਾਉਂਡ ਕਰ ਦਿੱਤਾ ਜਾਊਗਾ ਕਿ ਇਹ ਜਿਹੜੀ ਕੇਸ ਹੈ ਇੰਨੀ ਦੇਰ 'ਚ ਖਤਮ ਹੋ ਜਾਊਗਾ।
ਵਿਵਾਹ ਸੰਬੰਧਿਤ ਜਿਹੜੇ ਉਹ ਬਿਆਨ ਹੁੰਦੇ, ਉਹ ਵੀ ਬਦਲ ਦਿੱਤੇ ਗਏ ਨੇ, 304 ਇਦਾਂ ਦੀ ਕੁਛ ਜਿੱਦਾਂ।
ਬਿਲਕੁਲ ਵਿਸ਼ਾਲ ਜੀ, ਇਹਦੇ ਵਿੱਚ ਕਈ ਸੈਕਸ਼ਨ ਜਿਹੜੇ ਮੇਨ ਮੇਨ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਘਰ ਦੇ ਵਿੱਚ ਵੜ ਕੇ ਲੜਾਈ ਝਗੜਾ ਕਰਦੇ ਸੀ, 452 ਸੈਕਸ਼ਨ ਜਿਹੜੀ ਕਹਿੰਦੇ 452 ਲੱਗ ਜੂਗੀ, ਉਹ 333 BNS ਦੇ ਤਹਿਤ ਹੁਣ FIR registered ਹੋਇਆ ਕਰੇਗੀ। ਜਿਹੜੀ 295 ਸੀਗੀ, ਜਿਹਦੇ ਵਿੱਚ ਕਹਿੰਦੇ 295 ਲੱਗ ਗਈ, ਕਿਸੇ ਹੇਟ ਰਿਲੀਜੀਅਸ ਦੇ ਖਿਲਾਫ ਗਲਤ ਬੋਲਣਾ, ਉਹ ਹੁਣ ਲੱਗਿਆ ਕਰੂਗਾ 299 ਦੇ ਤਹਿਤ, 299 BNS ਦੇ ਤਹਿਤ। ਜਿਹੜਾ 323 ਸੈਕਸ਼ਨ, ਪਹਿਲਾਂ 323 ਦੇ ਹੁੰਦੀ ਸੀ ਮੈਨ ਹੈਂਡਲਿੰਗ ਹੋਣੀ, ਕਿਸੇ ਨਾਲ ਧੱਕਾ ਮੁੱਕੀ ਕਰਦੇ ਸੀ, ਉਹ 115(2) ਸੈਕਸ਼ਨ ਕਲੋਜ਼ ਦੇ ਵਿੱਚ ਆ ਗਈ ਹੈ।
ਠੀਕ ਹੈ।
BNS 326 ਜਿਹੜੀ 118(2) ਚ ਹੈ, 384 308(2)। 384 ਹੁੰਦੀ ਸੀ ਬਲੈਕਮੇਲਿੰਗ ਕਿਸੇ ਨਾਲ ਕਰਨਾ ਜਦ, ਉਹ 308(2) ਚ ਆ ਗਏ। ਪਹਿਲਾਂ 308 ਹੁੰਦੀ ਸੀ, ਕਿਸੇ ਦੇ ਆਪਾਂ ਸੱਟ ਵੱਜਦੀ ਸੀਗੀ ਬਟ ਉਹ ਗੁੱਝੀ ਸੱਟ ਹੁੰਦੀ ਸੀ ਜਿਹਨੂੰ ਕਹਿ ਦਈਏ, ਉਹ ਹੁਣ 354 ਜਿਹੜੀ ਆ 74 ਸੈਕਸ਼ਨ ਚ ਆ ਗਈ ਆ, 354 ਇਹ 75 ਸੈਕਸ਼ਨ ਚ ਆ, 354 B 76 BNS ਤਹਿਤ ਹੈ। ਕਈ ਸੈਕਸ਼ਨ ਨੇ ਹੁਣ 384 B ਜਿਹੜੀ ਮੈਂ ਤੁਹਾਨੂੰ ਦੱਸੀ ਡਾਊਰੀ ਦੀ, 80 ਸੈਕਸ਼ਨ ਚ ਆ ਗਈ ਹੈ, 376 A ਹੈ, ਉਹ 66 ਸੈਕਸ਼ਨ ਚ ਹੈ। ਉਹ ਮਤਲਬ ਕਈ ਕਾਫੀਆਂ ਧਾਰਾਵਾਂ ਜਿਹੜੀਆਂ ਸਾਰੀਆਂ ਹੀ ਬਦਲਤੀਆਂ, ਨਾਮ ਸਾਰਾ ਜਿਹੜੇ ਸੈਕਸ਼ਨ ਨੇ ਪਰ ਡੈਫੀਨੇਸ਼ਨਾਂ ਸੇਮ ਹੈ, ਐਜ਼ it is ਹੀ।
ਜੂਨ ਦੇ ਵਿੱਚ ਜਾਂ ਪਿਛਲੇ ਸਾਲ ਜਾਂ ਇਸ ਸਾਲ ਦੇ ਜੂਨ ਦੇ ਵਿੱਚ ਜਿਹੜੇ ਅਫੈਂਸ ਲੱਗੇ ਹੋਣਗੇ, ਪੁਰਾਣੇ ਅਫੈਂਸ, ਉਹਦੀ ਫਿਰ ਹੈਰਿੰਗ ਜਿਹੜੀ ਹੋਊਗੀ ਉਹ ਉਸੇ ਅਫੈਂਸ ਦੇ ਤਹਿਤ ਹੋਊਗੀ ਕਿ ਨਵੇਂ ਅਫੈਂਸ ਦੇ ਵਿੱਚ ਹੋਊਗੀ?
ਬਿਲਕੁਲ ਬਿਲਕੁਲ, ਆਹ ਗੱਲ ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ 1 ਜੁਲਾਈ ਤੋਂ ਪਹਿਲਾਂ ਜੇ ਕੋਈ FIR registered ਹੋਈ ਹੋਈ ਹੈ, ਉਹ ਭਾਵੇਂ 2 ਸਾਲ ਕੇਸ ਚੱਲੇ, 3 ਸਾਲ ਚੱਲੇ, ਉਹੀ IPC ਦੇ ਤਹਿਤ ਹੀ ਚੱਲਣੀ ਹੈ। ਉਹਦੇ 'ਚ ਸਜ਼ਾ ਵੀ ਜਿਹੜੀ ਹੋਣੀ ਹੈ IPC ਤਹਿਤ ਹੀ ਹੋਣੀ ਹੈ। ਤੇ ਜੇ 1 ਜੁਲਾਈ ਤੋਂ ਪਹਿਲਾਂ ਕਿਸੇ ਨੂੰ ਜੋ ਸਜ਼ਾ ਵੀ ਹੋਈ ਹੈ ਜਾਂ ਬਰੀ ਹੋਇਆ, ਜੇ ਉਹਦੀ ਅਪੀਲ ਵੀ ਕਰਨੀ ਹੈ, ਉਹੀ ਸੈਕਸ਼ਨ ਦੇ IPC ਦੇ ਤਹਿਤ ਅਪੀਲ ਫਾਈਲ ਹੋਊਗੀ ਜਿਹੜੀ ਹਾਈਅਰ ਕੋਰਟ ਦੇ ਵਿੱਚ ਹੋਣੀ ਹੈ, ਉਹ BNS ਦੇ ਵਿੱਚ ਨਹੀਂ ਹੋਣੀ।
ਲੇਕਿਨ BNS 1 ਜੁਲਾਈ ਤੋਂ ਸ਼ੁਰੂ ਹੋ ਗਿਆ, 1 ਜੁਲਾਈ ਤੋਂ ਹੁਣ BNS ਦੀ ਧਾਰਾਵਾਂ ਜਿਹੜੀਆਂ ਲਗਾਈਆਂ ਜਾਣੀਆਂ, ਕਿਉਂਕਿ ਜਦੋਂ ਬਰੀਫਿੰਗ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਵੀ BNS ਲਿਖਿਆ ਹੁੰਦਾ। ਨਵੇਂ ਪ੍ਰਾਵਧਾਨ ਜਿਹੜੇ ਆਏ ਨੇ, ਨਵੇਂ ਕਾਨੂੰਨ ਜਿਹੜੇ ਆਏ ਨੇ, ਕਾਨੂੰਨ ਤਾਂ ਪੁਰਾਣੇ ਹੀ ਹੈ, ਅਫੈਂਸ ਬਦਲੇ ਗਏ ਨੇ। ਅਫੈਂਸ ਜਿੱਦਾਂ 302 ਨੂੰ 103 ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਇੱਦਾਂ ਦੇ ਇਹ ਬਦਲਣ ਦੀ ਜ਼ਰੂਰਤ ਸੀਗੀ? ਵੈਸੇ ਇੱਕ ਛੋਟਾ ਸਵਾਲ ਹੈ, ਇਹਨਾਂ ਬਦਲਣ ਦੀ ਜ਼ਰੂਰਤ ਸੀਗੀ? ਕਿਉਂਕਿ ਤੁਸੀਂ ਕਿਹਾ ਕਿ ਸਾਰਾ ਚੀਜ਼ ਇੱਕ ਹੈ, ਸਭ ਅੰਦਰ ਜੋ ਪੜ੍ਹਨਾ, ਸਟੱਡੀ ਕਰਨਾ ਸਭ ਸੇਮ ਹੈ, ਲੇਕਿਨ ਇੱਕ ਜ਼ਰੀਆ ਲਗਾ ਦਿੱਤਾ ਗਿਆ 302, 103, ਇਹ ਸੇਮ।
ਦੇਖੋ, ਇਹਦੇ ਵਿੱਚ ਜ਼ਿਆਦਾ ਆਪਾਂ ਕਮੈਂਟ ਨਹੀਂ ਕਰ ਪਾਊਂਗਾ ਕਿਉਂਕਿ ਗੌਰਮੈਂਟ ਦੀ ਪਾਲਿਸੀਜ਼ ਹੈ। ਜਿਹੜੇ ਉੱਪਰ ਆਪਣੇ ਲਾਅ ਮਿਨਿਸਟਰ ਬੈਠੇ ਆ, ਸਰਕਾਰਾਂ ਬੈਠੀ ਆ, ਉਹ ਉਹਨਾਂ ਨੇ ਕੀ ਸੋਚ ਸਮਝ ਕੇ ਕੀਤਾ, ਉਹ ਉਹਨਾਂ ਦਾ ਜਵਾਬਦੇਹ ਆ। ਬਟ ਜਿਹੜੇ ਹੁਣ ਸੈਕਸ਼ਨ ਆ ਗਿਆ, ਪਰ ਸਾਨੂੰ ਉਸ ਮੁਤਾਬਕ ਹੀ ਚੱਲਣਾ ਪਊਗਾ ਕਿਉਂਕਿ ਇੰਪਲੀਮੈਂਟ ਹੋ ਗਏ ਹੋਏ ਆ। ਜੇ ਇੰਪਲੀਮੈਂਟ ਨਾ ਹੋਏ ਹੁੰਦੇ, ਫਿਰ ਉਹੀ ਸੈਕਸ਼ਨ IPC ਦੇ ਤਹਿਤ ਹੀ ਚੱਲਣਾ ਸੀ। ਬਟ ਮੈਂ ਇਹ ਦੁਬਾਰਾ ਗੱਲ ਦੁਹਰਾਉਣਾ ਚਾਹੁੰਦਾ, ਕਈ ਬਾਰ ਐਸੋਸੀਏਸ਼ਨ ਨੇ, ਕਈ ਵਕੀਲ ਸਾਹਿਬਾਨਾਂ ਨੇ ਇਹਦੇ ਪ੍ਰੋਟੈਸਟ ਕੀਤਾ। ਹਾਲੇ ਵੀ ਬਾਰ ਕੌਂਸਲ ਆਫ ਇੰਡੀਆ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਗਈ ਹੋਈ ਹੈ। ਬਾਕੀ ਦੇਖੋ, ਬਾਕੀ ਜੇ ਇੱਕ ਵਾਰ ਇੰਪਲੀਮੈਂਟੇਸ਼ਨ ਹੋ ਗਈ, ਤੁਹਾਨੂੰ ਪਤਾ ਹੀ ਹੈ, ਬਿੱਲ ਪਾਸ ਹੋਏ ਤਾਂ ਦੁਬਾਰਾ ਕਿਹੜਾ ਵਾਪਸ ਆਉਂਦੇ।
ਬਿਲਕੁਲ, ਪੁਲਿਸ ਵਾਲੇ ਵੀ ਹੁਣ ਲਗਾਤਾਰ ਕਲਾਸਿਸ ਲੈ ਰਹੇ ਨੇ ਇਸ ਮਾਮਲੇ 'ਚ, ਹਨਾ?
ਹਾਂ, ਬਿਲਕੁਲ, ਜਿਹੜੇ ਗੌਰਮੈਂਟ ਅਫੀਸ਼ੀਅਲ ਹੈਗੇ ਆ ਕਈ, ਜਿਹੜੇ ਟ੍ਰੇਨਿੰਗ ਉਹਨਾਂ ਦੀ ਚੱਲ ਰਹੀ ਹੈ। ਬਾਕੀ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਿਹੜੇ ਸੈਕਸ਼ਨ ਦੇ ਵਿੱਚ ਉਹਨੂੰ ਪੜ੍ਹਾਈ ਵੀ ਤਾਂ ਕਰਨੀ ਪਊਗੀ ਇੱਕ ਵਾਰ।
ਬਿਲਕੁਲ, ਇਹ ਸਾਡਾ ਇੰਦਰਪਾਲ ਨੋਬੀ ਸਾਡੇ ਨਾਲ ਮੌਜੂਦ ਸੀ। ਇਹ ਦੇਖੋਗੇ ਸਰ ਇੱਕ ਮਿੰਟ, ਇਹ ਮੈਂ ਤੁਹਾਨੂੰ ਇੱਕ ਕਾਗਜ਼ ਦਿਖਾਉਣਾ ਚਾਹੁੰਦਾ ਜਿਹਨੂੰ ਅੰਡਰਲਾਈਨ ਕੀਤਾ ਹੋਇਆ। ਆਹ ਦੇਖ ਸਕਦੇ ਹੋ ਕਿ ਪਹਿਲੇ IPC ਸੀਗੀ, ਫਿਰ BNS। ਇਹ ਤਸਵੀਰ ਹੈ, ਉਸ ਚੀਜ਼ ਦੀ ਤਸਵੀਰ ਹੈ ਕਿ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਹੈ, ਉੱਤੇ ਜਿਹੜਾ ਸਾਫ਼ ਲਿਖਿਆ ਹੋਇਆ ਵਾ, शरीर के विरोध गंभीर, महिला संबंधित अन्य अपराध, महिला संबंधी लैंगिक अपराध, ਵਿਵਾਹ ਸੰਬੰਧੀ ਅਪਰਾਧ, ਇਹ ਤਮਾਮ ਤਸਵੀਰਾਂ। ਤੇ ਦੂਜੇ ਪਾਸੇ ਮੈਂ ਤੁਹਾਨੂੰ ਦਿਖਾ ਦਈਏ ਲੂਟ ਸੰਬੰਧੀ, ਇਹ ਲੂਟ ਸੰਬੰਧੀ ਵੀ ਤੁਹਾਨੂੰ ਦਿਖਾ ਰਿਹਾ। ਡਕੈਤੀ, ਜਿੱਦਾਂ ਪਹਿਲੇ ਜਿਹੜੇ ਅਫੈਂਸ ਲੱਗਦੇ ਸੀਗੇ, ਹੁਣ ਬਦਲ ਦਿੱਤੇ ਗਏ ਨੇ। ਉਸ ਤੋਂ ਬਾਅਦ ਇਹ ਉਹ ਤਸਵੀਰ ਹੈ ਕਿ ਜਿਹੜੇ ਵੱਡੇ ਅਫੈਂਸ ਸੀਗੇ, ਉਹ ਵੀ ਬਦਲ ਦਿੱਤੇ ਗਏ ਨੇ। ਸਾਰੇ ਅਫੈਂਸ ਬਦਲ ਦਿੱਤੇ ਗਏ ਨੇ, ਬਦਲੇ ਨਹੀਂ ਗਏ। ਮਤਲਬ ਮੇਰੇ ਕਹਿਣ ਦਾ ਭਾਵ ਹੈ ਕਿ ਜਿੱਦਾਂ ਤੇ ਵੱਡੀ ਧਾਰਾਵਾਂ ਸੀਗੀਆਂ, ਉਹਨਾਂ ਨੂੰ ਇੱਕ ਐਸੇ ਛੋਟੀ ਧਾਰਾ ਦੇ ਵਿੱਚ ਬਦਲ ਦਿੱਤਾ ਗਿਆ, ਲੇਕਿਨ ਪੜ੍ਹਾਈ ਸੇਮ ਐਜ਼ it ਹੀ ਹੈ, ਕਿਉਂਕਿ ਇਹਨਾਂ ਨੇ ਪੜ੍ਹੇ ਹੋਏ, ਲਾਅ ਕੀਤੀ ਹੋਈ ਹੈ, ਤਮਾਮ ਵਕੀਲਾਂ ਨੇ ਲਾਅ ਕੀਤੀ ਹੈ। ਉਹਨਾਂ ਦੇ ਵਿੱਚ ਕੀ ਹੋ ਜਾਂਦਾ ਕਿ ਜਿੱਦਾਂ ਅਫੈਂਸ ਬਦਲੇ ਗਏ ਕਿ ਇੱਕ ਅਫੈਂਸ 302 103 ਕਰ ਦਿੱਤਾ ਗਿਆ, ਜਿੱਦਾਂ ਰੇਪ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ। ਤਮਾਮ ਅਫੈਂਸ ਬਦਲੇ ਤਾਂ ਗਏ ਨੇ, ਲੇਕਿਨ ਉਹਨਾਂ ਨੂੰ ਸਮਾਂ ਤਾਂ ਲੱਗੇਗਾ। ਲੇਕਿਨ ਅਫੈਂਸ ਬਦਲਣ ਤੋਂ ਬਾਅਦ ਤੁਹਾਨੂੰ ਆ ਵੀ ਇੱਕ ਜਾਣਕਾਰੀ ਦੇ ਦਈਏ ਕਿ ਜੂਨ ਦੇ 30 ਤਰੀਕ ਤੱਕ ਜਿਨ੍ਹਾਂ ਦੇ ਉੱਤੇ ਮੁਕੱਦਮੇ ਦਰਜ ਹੋਏ ਹੋਣਗੇ, ਉਹਨਾਂ ਦੇ ਉਹੀ ਮੁਕੱਦਮੇ ਚੱਲਣਗੇ, ਉਹੀ ਅਫੈਂਸ ਚੱਲਣਗੇ ਜੋ ਪੁਰਾਣੇ ਚੱਲਦੇ ਪਏ ਸੀਗੇ। ਲੇਕਿਨ 1 ਜੁਲਾਈ ਤੋਂ, 1 ਜੁਲਾਈ ਦੇ ਵਿੱਚ ਜਿਹੜਾ ਹੈਗਾ, ਉਹ ਜਦੋਂ ਕੋਈ ਕਿਸੇ ਦਾ ਮੁਕੱਦਮਾ ਦਰਜ ਹੋਇਆ ਹੋਊਗਾ, ਉਹ BNS ਦੇ ਤਹਿਤ ਹੋਇਆ ਹੋਊਗਾ, ਕਿਉਂਕਿ BNS ਦੇ ਤਹਿਤ ਇਸ ਕਰਕੇ ਹੋਇਆ ਹੋਊਗਾ ਕਿਉਂਕਿ ਨਵੇਂ ਕਾਨੂੰਨ ਆ ਗਏ ਨੇ। ਨੋਬੀ ਜੀ, ਇੱਕ ਗੱਲ ਹੋਰ ਹੈਗੀ ਹੈ, 304।
ਕਾਹਦੀ ਹੈਗੀ ਹੈ?
304(2) ਸਨੈਚਿੰਗ। ਆਹ ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ, ਪਹਿਲਾਂ ਆਪਣੀ ਗੱਲ ਹੋ ਰਹੀ ਸੀ, ਪਹਿਲਾਂ ਸਨੈਚਿੰਗ ਦੇ ਵਿੱਚ ਸਜ਼ਾ ਸੀਗੀ 10 ਸਾਲ। ਜ਼ਿਆਦਾ ਤੋਂ ਜ਼ਿਆਦਾ। ਹੁਣ ਸਜ਼ਾ ਹੋ ਗਈ ਹੈ 3 ਸਾਲ, ਜਿਹੜੀ ਬੇਲੇਬਲ ਆਫੈਂਸ ਆਟੋਮੈਟਿਕਲੀ ਬਣ ਗਿਆ, ਬਟ ਇਹਨਾਂ ਨੇ ਨੋਨ ਬੇਲੇਬਲ ਲਿਖਿਆ। ਜੇ 3 ਸਾਲ ਪਹਿਲਾਂ ਕੀ IPC ਦੇ ਵਿੱਚ ਸੀਗਾ, ਜੇ ਨੋਨ ਬੇਲੇਬਲ ਆਫੈਂਸ ਕੋਈ ਹੁੰਦਾ ਹੈ, ਉਹ 3 ਸਾਲ ਤੋਂ ਉੱਪਰ ਕੋਈ ਸਜ਼ਾ ਹੋਵੇ, ਜਿਵੇਂ 7 ਸਾਲ, 4 ਸਾਲ, 5 ਸਾਲ, ਉਹ ਨੋਨ ਬੇਲੇਬਲ ਆਫੈਂਸ ਹੁੰਦਾ ਸੀਗਾ, ਉਹਨੂੰ ਮੌਕੇ ਤੇ ਪਕੜ ਕੇ ਉਹਦੀ ਜ਼ਮਾਨਤ ਨਹੀਂ ਹੁੰਦੀ ਸੀ। ਹੁਣ ਕੀ ਹੋ ਗਿਆ, ਜਿਹੜੀ 304(2) ਸਨੈਚਿੰਗ ਹੈ, ਉਹਨੂੰ ਸਜ਼ਾ ਘਟਾਤੀ ਹੈ, 3 ਸਾਲ ਦੀ ਸਜ਼ਾ ਕਰਤੀ ਹੈ। ਉਹ ਤਾਂ ਓਬਵੀਅਸ ਹੈ ਕਿ ਨਾਲ ਦੀ ਨਾਲ ਜ਼ਮਾਨਤ ਹੋ ਜਾਇਆ ਕਰੂਗੀ। ਇਹ ਕਈ ਸੈਕਸ਼ਨਾਂ ਦੇ ਵਿੱਚ ਇਦਾਂ ਹੀ ਅਮੈਂਡਮੈਂਟ ਹੋਈ ਹੈ।
ਨਹੀਂ, ਮਤਲਬ ਇਹ ਵੀ ਹੈ, ਸਨੈਚਿੰਗ ਵਾਲੇ ਨੂੰ ਜਿਹੜਾ ਬਦਲ ਦਿੱਤਾ ਗਿਆ 3 ਸਾਲ ਦੇ ਵਿੱਚ, ਇਹਦੇ 'ਚ ਲਿਖਿਆ ਹੋਇਆ ਵਾ, ਤੇ ਉਹਦੇ 10 ਸਾਲ ਸੀਗਾ, ਮਤਲਬ ਜਲਦੀ ਜ਼ਮਾਨਤ ਹੋ ਜਾਏਗੀ ਇਹਦੀ।
ਬਿਲਕੁਲ ਬਿਲਕੁਲ, ਓਬਵੀਅਸ ਹੈ, ਜੇ 3 ਸਾਲ ਦੀ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਖੌਫ ਨਹੀਂ ਵੱਧ ਜਾਊਗਾ ਫਿਰ ਸਨੈਚਰਾਂ ਦਾ?
ਇਹਦੇ 379 ਬੀ ਜਿਹੜੀ ਪਹਿਲਾਂ ਸੀਗੀ IPC, ਉਹ ਖਤਮ ਕਰ ਦਿੱਤੀ ਗਈ ਹੈ।
ਬਿਲਕੁਲ, ਇਹ ਕਈ ਧਾਰਾਵਾਂ ਜਿਹੜੀਆਂ ਬਦਲੀਆਂ ਤੇ ਗਈਆਂ ਨੇ, ਲੇਕਿਨ ਹੈਰਤ ਹੁੰਦੀ ਹੈ ਕਿ ਬਦਲੀਆਂ ਗਈਆਂ ਨੇ, ਲੇਕਿਨ ਇਹਦੇ ਵਿੱਚ ਕਈ ਸਜ਼ਾਵਾਂ ਜਿਹੜੀਆਂ ਜਿਨ੍ਹਾਂ ਤੇ ਸਜ਼ਾ ਬਣਦੀ ਸੀ, ਜਿਹੜੇ ਵੱਡੀਆਂ ਸਜ਼ਾ ਜਿਨ੍ਹਾਂ ਨੂੰ ਦੇਣੀ ਚਾਹੀਦੀ, ਜਿਹੜੇ ਆਵਾਮ ਦਾ ਨੁਕਸਾਨ ਕਰਦੇ ਜਿਹੜੇ ਲੋਕ, ਉਹਨਾਂ ਤੇ ਜਿਹੜੀ ਸਜ਼ਾ ਸੀਗੀ, ਲੇਕਿਨ ਤੁਹਾਨੂੰ ਆ ਵੀ ਦੱਸ ਦਈਏ ਕਿ ਹੁਣ ਸਜ਼ਾ ਜਿਹੜੀ ਹੈ ਵਧਾ ਦਿੱਤੀ ਗਈ ਵੀ ਹੋਈ ਹੈ। Ludhiana ਦਾ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.